ਬਾਈ ਆਹ ਬੋਤਲ ਤਾਂ ਸੌ ਦੋ ਸੌ ਰੁਪਏ ਦੀ ਆ, ਪਰ ਇਹਨੇ ਘਰਾਂ ਦੇ ਘਰ ਬਰਬਾਦ ਕਰਤੇ। ਇਹਨੂੰ ਜੇ ਛੱਡਣਾ ਚਾਹੁੰਦਾ ਕੋਈ ਤੋੜ ਲੱਗਦੀ ਹੈਗੀ। ਪੰਜਾਬ 'ਚ ਕਿੰਨੇ ਨਸ਼ੇ ਹੋਰ ਆ ਚੁੱਕੇ ਨੇ, ਕੂਲਪ, ਗੋਲੀਆਂ, ਜਰਦਾ, ਬੀੜੀ, ਭੁੱਕੀ, ਸਮੈਕ। ਜੇ ਤੁਸੀਂ ਇਹ ਛੱਡਣੇ ਚਾਹੁੰਦੇ ਨਾ, ਛੱਡ ਸਕਦੇ ਹੋਗੇ। ਆਹ ਸ਼ਰਾਬ ਨਾ ਜੇ ਛੱਡਣੀ ਆ, ਆਹ ਛੋਟੀ ਜੀ ਸੀਸੀ ਆ ਇੱਕ, ਜਿਹੜਾ ਮਰਜ਼ੀ ਨਸ਼ਾ, ਦੁਨੀਆ ਦਾ ਜਿਹੜਾ ਮਰਜ਼ੀ ਨਸ਼ਾ ਹੈਗਾ, ਉਹੀ ਛਡਵਾ ਦੂਗੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੰਨੇ ਟਾਈਮ 'ਚ ਬਾਈ ਨਸ਼ੇ ਵਾਲੇ ਕੋਹੜ ਦਾ ਇਹ ਫਾਹਾ ਵੱਢ ਦੂਗੀ?
ਇਹਦਾ ਕੋਰਸ ਨਸ਼ੇ ਦੇ ਹਿਸਾਬ ਨਾਲ ਹੁੰਦਾ ਜੀ, ਇੱਕ ਤੋਂ ਤਿੰਨ ਮਹੀਨੇ ਦਾ ਕੋਰਸ।
ਕਿੰਨੇ ਤੁਪਕੇ ਇੱਕ ਦਿਨ 'ਚ ਪੀਣੇ ਨੇ?
ਵੀਹ ਵੀਹ ਤੁਪਕੇ ਦੋ ਵਾਰੀ ਪੀਣੇ ਨੇ ਇੱਕ ਦਿਨ ਦੇ ਵਿੱਚ।
ਪੀਣ ਨੂੰ ਜਮਾ ਆਮ ਆ ਹਨਾ?
ਆਮ ਦਵਾਈ ਹੈ ਜੀ।
ਬਣੀ ਕਾਹਦੀ ਆ ਇਹ?
ਬਣੀ ਇਹ ਦੇਸੀ ਚੀਜ਼ਾਂ ਦੀ, ਆਯੁਰਵੈਦਿਕ ਚੀਜ਼ਾਂ ਦੀ।
ਕਿਤੇ ਅਗਲਾ ਨਸ਼ਾ ਛੱਡਦੇ ਮਗਰੋਂ ਇਹਦਾ ਨਸ਼ਾ ਲੱਗ ਜੇ ਬਣਾਉਂਦਾ।
ਉਹ ਆਪਣੀ ਗਾਰੰਟੀ ਹੈ ਜੀ, ਕੋਈ ਇਹਦਾ ਸਾਈਡ ਇਫੈਕਟ ਨਹੀਂ, ਕੋਈ ਇਹਦਾ ਨਸ਼ਾ ਨਹੀਂ ਲੱਗਦਾ।
ਮਿਲੂ ਧਨੌਲੇ ਤੁਸੀਂ?
ਧਨੌਲੇ ਤੋਂ ਜੀ।
ਆਨਲਾਈਨ ਕਿਸੇ ਨੇ ਮੰਗਵਾਉਣੀ ਹੋਵੇ?
ਆਨਲਾਈਨ ਘਰ ਬੈਠੇ ਵੀ ਮੰਗਵਾ ਸਕਦੇ ਨੇ। ਇੰਡੀਆ 'ਚ ਆਪਣਾ ਕੋਰੀਅਰ ਬਿਲਕੁਲ ਫ੍ਰੀ ਜਾਂਦਾ ਜੀ, ਆਪਾਂ ਬਾਹਰ ਵੀ ਕੋਰੀਅਰ ਕਰਦੇ।
ਸੋ ਵੀਡੀਓ ਤੁਹਾਡੇ ਉਹ ਦੋਸਤਾਂ ਨੂੰ ਸ਼ੇਅਰ ਕਰਕੇ ਸੈਂਡ ਕਰ ਦਿਓ ਜਿਹੜੇ ਪੈਗ ਸੈਗ ਲਾਉਣ ਦੇ, ਕੂਲਿਪ ਲਾਉਣ ਦੇ, ਗੋਲੀਆਂ ਗੱਪਾ ਜਾਂ ਹੋਰ ਖਾਣ ਦੇ ਸ਼ੌਕੀਨ ਨੇ, ਛੱਡਣਾ ਚਾਹੁੰਦੇ ਨੇ। ਬਸ ਆਹ ਸੀਸੀ ਬਾਈ ਉਹਨਾਂ ਤੋਂ ਮੰਗਾ ਲਓ, ਦੋ ਤੋਂ ਤਿੰਨ ਮਹੀਨਿਆਂ ਦੇ ਵਿੱਚ ਨੌ ਵਾਰ ਨੌ। ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ, ਜ਼ਿਆਦਾ ਜਾਣਕਾਰੀ ਫੋਨ ਕਰਕੇ ਲੈ ਸਕਦੇ ਹੋ। ਧੰਨਵਾਦ।